ਕਾਨਫਰੰਸ ਦੇ ਉੱਤੇ ਤਿੰਨ ਚਾਰ ਭਖਦੇ ਮੁੱਦੇ ਹੈ। ਇੱਕ ਤਾਂ ਪੰਜਾਬ ਗਵਰਨਮੈਂਟ ਜਿਸ ਨੇ ਬੁਢਾਪਾ ਪੈਨਸ਼ਨ ਬੰਦ ਕਰਨ ਦੇ ਲਈ ਜਾ ਰਹੀ ਹੈ, ਇਹਦੇ ਲਈ ਲੋਕਾਂ ਨੂੰ ਬਹੁਤ ਜ਼ਿਆਦਾ ਤਕਲੀਫ ਹੋਊਗੀ। ਇਹਦੇ ਬਾਰੇ ਮੈਂ ਸੈਂਟਰ ਦੀ ਸਰਕਾਰ ਨੂੰ ਤੇ ਚੀਫ ਮਿਨਿਸਟਰ ਸਾਹਿਬ ਨੂੰ ਤੇ ਪੰਜਾਬ ਦੇ ਜਿਹੜੇ ਖਾਸ ਅਫਸਰ ਹੈ, ਉਹਨਾਂ ਨੂੰ ਚਿੱਠੀਆਂ ਲਿਖਤੀਆਂ। ਦੂਜਾ ਮੁੱਦਾ ਹੈ ਹੜ੍ਹਾਂ ਦਾ। ਇਹ ਹੜ੍ਹ ਹਰੇਕ ਸਾਲ ਆਉਂਦੇ ਹੈ ਤੇ ਜਿਹੜਾ ਮਾਲ ਦਾ ਮਹਿਕਮਾ ਹੈ, ਉਹਦੇ ਵਿੱਚ ਨਿਯਮ ਹੈਗੇ ਹੈ ਕਿ ਜਿਹੜਾ ਪੰਜਾਬ ਦਾ ਮਾਲ ਦਾ ਸਕੱਤਰ ਹੋਊਗਾ, ਉਹ 6 ਮਹੀਨੇ ਪਹਿਲਾਂ ਡੀਸੀਆਂ ਨੂੰ ਲਿਖੂਗਾ ਕਿ ਜਿੰਨੇ ਵੀ ਬੰਦ ਹੈ ਨਹਿਰਾਂ ਦੇ, ਸੂਇਆਂ ਦੇ, ਡਰੇਨਾਂ ਦੇ ਜਾਂ ਦਰਿਆਵਾਂ ਦੇ, ਉਹਨਾਂ ਨੂੰ ਤਕੜਾ ਕਰ ਲਓ। ਪਰ ਐਂ ਲੱਗਦਾ ਹੈ ਕਿ ਇਹ ਸਰਕਾਰ ਨੂੰ ਅਜੇ ਹਕੂਮਤ ਕਰਨ ਦੀ ਅਜੇ ਤਜਰਬਾ ਨਹੀਂ ਹੈ। ਇਹਨਾਂ ਨੇ ਇਹ ਕੰਮ ਨਹੀਂ ਕਰਾਇਆ, ਜਿਸ ਕਰਕੇ ਅੱਜ ਸਾਰੇ ਹੜ੍ਹ ਆ ਰਹੇ ਹੈ। ਤੇ ਜਿਹੜਾ ਦਰਿਆ ਹੈਗਾ ਆਪਣਾ ਘੱਗਰ, ਉਹਨੂੰ ਨੱਥ ਕਿਉਂ ਨਹੀਂ ਪਾਈ ਜਾਂਦੀ? ਜਦ ਮੈਂ ਪਾਰਲੀਮੈਂਟ ਦੇ ਵਿੱਚ ਵੀ ਕਿਹਾ, ਪਰਸੋਂ ਚੌਥੇ ਫੇਰ ਆਲ ਪਾਰਟੀ ਮੀਟਿੰਗ ਹੋਈ ਸੀ, ਉਹਦੇ 'ਚ ਵੀ ਕਿਹਾ ਕਿ ਇਹ ਲੱਖਾਂ ਕਰੋੜਾਂ ਰੁਪਇਆ ਦਾ ਨੁਕਸਾਨ ਲੋਕਾਂ ਦਾ ਕਰ ਦਿੰਦੀ ਹੈ ਹਰੇਕ ਸਾਲ, ਪਰ ਜੇ ਇੱਕ ਸਾਲ ਦੀ ਇਹਦੀ ਆਮਦਨ ਦੇਖ ਲਈਏ ਕਿ ਇਹ ਕਿੰਨਾ ਨੁਕਸਾਨ ਕਰਦੀ ਹੈ, ਤਾਂ ਉਹੀ ਪੈਸਾ ਇਸ ਦੇ ਬੰਦ ਨੂੰ ਪੱਕਾ ਲਾ ਦਈਏ ਤੇ ਘੱਗਰ ਫੇਰ ਸਾਡੀ ਕਿਸਮਤ ਦੇ ਖਿਲਾਫ ਆਪਣੇ ਕੰਢੇ ਨਹੀਂ ਤੋੜੂਗਾ। ਸੋ ਇਹ ਸਰਕਾਰ ਦੀ ਬਹੁਤ ਭਾਰੀ 1947 ਤੋਂ ਬਾਅਦ ਗਲਤੀ ਹੈ ਕਿ ਅਜੇ ਤੱਕ ਜੇ ਚੰਦਰਮਾ ਦੇ ਉੱਤੇ ਰੌਕਟ ਭੇਜਤਾ ਹੈ, ਪਰ ਥੱਲੇ ਅਜੇ ਤੱਕ ਫਲੱਡ ਨੂੰ ਤਾਂ ਰੋਕ ਨਹੀਂ ਸਕੇ। ਤਾਂ ਮੇਰਾ ਮਤਲਬ ਹੈ, ਇਹ ਸਰਕਾਰ ਜਿਹੜੀ ਨਵੀਂ ਆਈ ਹੈ, ਪੁਰਾਣੀਆਂ ਨੂੰ ਵੀ ਛੱਡ ਦਿਓ, ਉਹਨਾਂ ਨੇ ਵੀ ਨਹੀਂ ਸੀ ਕੁਛ ਕੀਤਾ, ਪਰ ਇਹਨਾਂ ਦੀ ਘੋੜੀ ਜਿਹੜੀ ਹੈ ਅਜੇ ਤਾਂ ਇਹਨਾਂ ਨੂੰ ਉਹਦੇ ਤੇ ਕਾਠੀ ਪਾਉਣ ਨਹੀਂ ਦਿੰਦੀ ਘੋੜੀ। ਗੁਲਾਮ ਫੜਨ ਦੀ ਗੱਲ ਫੇਰ ਕਰਾਂਗੇ। ਤੇ ਸਰਕਾਰ ਬਿਲਕੁਲ ਇਸ ਮੁੱਦੇ ਉੱਤੇ ਫੇਲ ਹੈ ਕਿ ਨਾ ਤਾਂ ਹਸਪੀਟਲਾਂ ਦੇ ਵਿੱਚ ਡਾਕਟਰ ਹੈਗੇ ਹੈ, ਨਾ ਨਰਸਿਸ ਹੈਗੇ ਹੈ, ਤੇ ਸਾਰਾ ਪੰਜਾਬ ਫਲੱਡਾਂ ਦੇ ਨਾਲ ਭਰਿਆ ਪਿਆ।
ਅਸੀਂ ਤਾਂ ਸ਼ੁਕਰ ਕਰਦੇ ਹਾਂ ਪਾਕਿਸਤਾਨ ਦਾ, ਜਿਸ ਨੇ ਆਪਣੇ ਗੇਟ ਖੋਲ੍ਹ ਤੇ ਤੇ ਸਾਰਾ ਫਲੱਡ ਦਾ ਪਾਣੀ ਆਪਣੇ ਕੰਨੀ ਲੈ ਗਏ। ਪਰ ਅਫਸੋਸ ਹੈ ਕਿ ਜਿਹੜੇ ਸੂਬੇ ਹਰਿਆਣਾ ਤੇ ਰਾਜਸਥਾਨ ਸਾਥੋਂ ਤਿੰਨ ਦਰਿਆਵਾਂ ਦਾ ਪਾਣੀ ਲੈ ਕੇ ਜਾਂਦੇ ਹੈ, ਰਾਵੀ ਦਾ, ਬਿਆਸ ਤੇ ਸਤਲੁਜ ਦਾ, ਉਹਨਾਂ ਨੇ ਕਿਹਾ ਕਿ ਤੁਹਾਡੇ ਫਲੱਡ ਆਏ ਹੋਏ ਹੈ ਤੇ ਤੁਸੀਂ ਜਾਣ ਕੇ ਸਾਡੀਆਂ ਨਹਿਰਾਂ ਦੇ ਵਿੱਚ ਪਾਣੀ ਛੱਡੋਗੇ। ਉਹ ਸਾਰੀਆਂ ਨਹਿਰਾਂ ਮੈਂ ਦੇਖ ਕੇ ਆਇਆ ਬੰਦ ਕੀਤੀਆਂ ਹੋਈਆਂ, ਕੋਈ ਪਾਣੀ ਹੁਣ ਰਾਜਸਥਾਨ ਨੂੰ ਨਹੀਂ ਜਾ ਰਿਹਾ। ਮੇਰਾ ਮਤਲਬ ਹੈ ਕਿ ਜੇ ਤੁਸੀਂ ਸਾਡੇ ਪਾਣੀਆਂ ਦਾ ਸੁੱਖ ਲੈਣਾ ਤਾਂ ਫਿਰ ਜਦੋਂ ਬਰਬਾਦੀ ਹੁੰਦੀ ਹੈ, ਫਿਰ ਉਸ ਨੂੰ ਕਿਉਂ ਨਹੀਂ ਵੰਡਦੇ ਤੁਸੀਂ ਸਾਡੇ ਨਾਲ? ਸਾਡੇ ਨਾਲ ਦੁੱਖ ਦੇ ਵਿੱਚ ਵੀ ਤਾਂ ਸ਼ਰੀਕ ਹੋਵੋ। ਜੇ ਸਾਡੇ ਪਾਣੀ ਮੰਗਦੇ ਹੋ ਤੇ ਤੁਹਾਡਾ ਇਹ ਫਰਜ਼ ਹੁੰਦਾ ਹੈ ਕਿ ਨਹਿਰਾਂ ਨੂੰ ਖੋਲ੍ਹੋ। ਤੁਸੀਂ ਰਾਜਸਥਾਨ ਦੀਆਂ ਵੱਡੀਆਂ ਵੱਡੀਆਂ ਨਹਿਰਾਂ ਸੁੱਕੀਆਂ ਪਈਆਂ। ਬੇਸ਼ੱਕ ਆਹ ਬਲੇਰ ਸਾਹਿਬ ਬੈਠੇ ਆ ਤਰਨਤਾਰਨ ਤੋਂ, ਇਹਨਾਂ ਨੂੰ ਮੈਂ ਕਿਹਾ ਸੀਗਾ, ਬਲੇਰ ਸਾਹਿਬ, ਚਾਰ ਪੰਜ ਟਰੈਕਟਰ ਲੈ ਕੇ ਇਹਦੇ 'ਚ ਹਲ ਫੇਰ ਦਿਓ ਇਹ, ਫਿਰ ਇਹਨਾਂ ਨੂੰ ਪਤਾ ਲੱਗੂਗਾ ਕਿ ਇਹ ਕਿਵੇਂ ਤੁਸੀਂ ਹਰਿਆਣੇ ਤੇ ਰਾਜਸਥਾਨ ਵਾਲੇ ਸਾਡੇ ਪਾਣੀਆਂ ਨੂੰ ਨਹੀਂ ਅੰਦਰ ਆਉਣ ਦਿੰਦੇ। ਫਿਰ ਸਭ ਤੋਂ ਵੱਡੀ ਗੱਲ ਹੈ ਜਿਹੜੀ ਮੈਂ ਪਾਰਲੀਮੈਂਟ 'ਚ ਵੀ ਕਹੀ ਹੈ ਕਿ ਪਾਰਲੀਮੈਂਟ ਸਭ ਤੋਂ ਵੱਡੀ ਇੱਥੋਂ ਦੀ ਅਦਾਲਤ ਹੈ, ਪਰ ਇਹਦੀ ਨਿਗਰਾਨੀ ਦੇ ਵਿੱਚ ਜਿਹੜੇ ਵੀ ਇੰਟੈਲੀਜੈਂਸ ਏਜੰਸੀ ਹੈ, ਰਾਅ ਹੈਗੀ ਹੈ, IB ਹੈਗੀ ਹੈ, ਮਿਲਟਰੀ ਇੰਟੈਲੀਜੈਂਸ ਹੈ, ਜਿਹੜਾ ਸਿਕਿਉਰਿਟੀ ਐਡਵਾਈਜ਼ਰ ਹੈ, ਉਹ ਪਾਰਲੀਮੈਂਟ ਦੇ ਅਧੀਨ ਨਹੀਂ ਹੈਗੇ। ਉਹਨਾਂ ਦਾ ਖਰਚਾ ਵੀ ਪਾਰਲੀਮੈਂਟ ਤੋਂ ਬਾਹਰ ਹੈ ਤੇ ਉਹਦੀ ਆਡਿਟਿੰਗ, ਹਿਸਾਬ ਕਿਤਾਬ ਨਹੀਂ ਲਿਆ ਜਾਂਦਾ। ਇਹ ਸਾਰਾ ਕੁਝ ਜੋ ਕੁਝ ਇਹ ਇੰਟੈਲੀਜੈਂਸ ਏਜੰਸੀ ਅੱਜ ਕੱਲ੍ਹ ਕਰ ਰਹੀ ਹੈ, ਇਹਦੀ ਗੱਲ ਹੈ ਕਿ ਸਾਡੇ ਸਿੱਖ ਲੀਡਰ ਇਹਨਾਂ ਦਿਨਾਂ ਦੇ ਵਿੱਚ ਮਾਰਤੇ ਹੈ। ਇਹ ਮਾਰੇ, ਇਹ ਜਿਹੜੀਆਂ ਸੀਕ੍ਰੇਟ ਸਰਵਿਸ ਫੰਡਸ ਨੇ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ, ਰਾਅ ਹੈ, IB ਹੈ, ਮਿਲਟਰੀ ਇੰਟੈਲੀਜੈਂਸ ਹੈ, ਆਪਣਾ ਸਿੱਧੂ ਮਰਵਾਤਾ ਹਰਿਆਣੇ ਦੇ ਵਿੱਚ, ਮੂਸੇਵਾਲਾ ਮਰਵਾਤਾ ਪੰਜਾਬ ਦੇ ਵਿੱਚ, ਅਵਤਾਰ ਸਿੰਘ ਖੰਡਾ ਮਰਵਾਤਾ ਜ਼ਹਿਰ ਦੇ ਕੇ ਬਰਤਾਨੀਆ ਦੇ ਵਿੱਚ, ਪਰਮਜੀਤ ਸਿੰਘ ਪੰਜਵੜ ਮਰਾਤਾ ਪਾਕਿਸਤਾਨ ਦੇ ਵਿੱਚ, ਫਿਰ ਰਿਪੂ ਦਮਨ ਸਿੰਘ ਮਲਿਕ ਕੈਨੇਡਾ ਦੇ ਵਿੱਚ ਮਰਵਾਤਾ, ਫਿਰ ਹਰਦੀਪ ਸਿੰਘ ਨਿੱਜਰ ਕੈਨੇਡਾ ਦੇ ਵਿੱਚ ਮਰਵਾਤਾ। ਮੇਰਾ ਮਤਲਬ ਹੈ ਕਿ ਕੈਨੇਡਾ ਦੀ ਤੇ ਯੂਕੇ ਦੀ ਸਰਕਾਰ ਤੇ ਇੰਡੀਆ ਦੀ ਸਾਨੂੰ ਦੱਸੇ ਕਿ ਇਹ ਸਿੱਖ ਲੀਡਰ ਕਿਵੇਂ ਮਰਵਾਏ ਜਾ ਰਹੇ ਹੈ ਲੜੀਵਾਰ, ਤੇ ਇਹਨਾਂ ਦਾ ਕੀ ਕਸੂਰ ਹੈ? ਇਹਨਾਂ ਨੂੰ ਤੁਸੀਂ ਅਦਾਲਤ ਦੇ ਅੱਗੇ ਪੇਸ਼ ਕਿਉਂ ਨਹੀਂ ਕੀਤਾ? ਸਿਰਫ ਅਦਾਲਤ ਤੁਹਾਨੂੰ ਮੌਤ ਦੀ ਸਜ਼ਾ ਦੇ ਦਿੰਦੀ ਹੈ। ਤੁਸੀਂ ਸਾਰੇ ਅਖਬਾਰਾਂ ਪੜ੍ਹਦੇ ਹੋ, ਰੋਜ਼ ਪੜ੍ਹਦੇ ਹੋ ਕਿ ਕਸ਼ਮੀਰ ਦੇ ਵਿੱਚ ਅੱਜ 6 ਮਾਰਤੇ, ਅੱਜ 7 ਮਾਰਤੇ। ਜਿੰਨੀਆਂ ਵੀ ਮਿਨੋਰਿਟੀਜ਼ ਹੈ, ਘੱਟ ਗਿਣਤੀਆਂ ਹੈ, ਦਲਿਤ ਹੈ, ਸ਼ਡਿਊਲ ਕਾਸਟ ਹੈ, ਟ੍ਰਾਈਬਲਸ ਨੇ, ਆਦਿਵਾਸੀ ਨੇ, ਉਹਨਾਂ ਦੇ ਉੱਤੇ ਇੰਡੀਆ ਦੇ ਵਿੱਚ ਜ਼ਬਰ ਹੋ ਰਿਹਾ ਔਰ ਇੰਨਾ ਜ਼ਬਰ ਹੋ ਰਿਹਾ ਹੈ ਕਿ ਮਨੀਪੁਰ ਦੇ ਵਿੱਚ ਸ਼ਰੇਆਮ ਬੀਬੀਆਂ ਦੀ ਇੱਜ਼ਤ ਲੁੱਟੀ ਜਾ ਰਹੀ ਹੈ, ਜਿਹੜੀ ਕਿ ਬਹੁਤ ਸ਼ਰਮ ਦੀ ਗੱਲ ਹੈ। ਔਰ ਬੀਜੇਪੀ ਤੇ ਆਰਐਸਐਸ ਇਸ ਨੇ ਇਸ ਕਰਕੇ ਪਾਰਲੀਮੈਂਟ ਨੂੰ ਤਾਲੇ ਲਾਤੇ ਹੈ ਕਿ ਇਹ ਗੱਲ ਪਾਰਲੀਮੈਂਟ ਦੇ ਵਿੱਚ ਬੋਲੀ ਨਾ ਜਾਏ, ਨਾ ਇਹਦੇ ਉੱਤੇ ਬਹਿਸ ਹੋਵੇ। ਔਰ ਉੱਥੋਂ ਦੇ ਗਿਰਜੇ ਘਰ ਸਾਰੇ ਫੂਕਤੇ ਹੈ, ਬੀਬੀਆਂ ਦਾ ਜ਼ਬਰ ਜਨਾਹ ਹੋ ਰਿਹਾ ਹੈ। ਔਰ ਮਣੀਪੁਰ ਦੀ ਹਾਲਤ ਇੱਡੀ ਮਾੜੀ ਹੈ ਕਿ ਯੂਰਪ ਦੀ ਪਾਰਲੀਮੈਂਟ ਨੂੰ ਉਹਦੇ ਉੱਤੇ ਡਿਸਕਸ਼ਨ ਕਰਨੀ ਪਈ ਤੇ ਇੰਡੀਆ ਨੇ ਕਿਹਾ ਨਹੀਂ ਹੋਊਗੀ, ਸਾਡੀ ਪਾਰਟੀ ਨੇ ਕਿਹਾ ਬਿਲਕੁਲ ਹੋਊਗੀ। ਇਹ ਜਮਹੂਰੀਅਤ ਦਾ ਰਾਜ ਹੈ, ਜੇ ਜਮਹੂਰੀਅਤ ਹੈ ਤਾਂ ਪਾਰਲੀਮੈਂਟ ਦੇ ਵਿੱਚ ਸਾਰੀਆਂ ਗੱਲਾਂ ਦਾ ਫੈਸਲਾ ਕੀਤਾ ਜਾਂਦਾ ਹੈਗਾ। ਇਹ ਸਾਰਾ ਕੁਝ ਅਸੀਂ ਦੇਖਦੇ ਹੋਏ ਤੁਹਾਡੇ ਕੋਲੇ ਆਏ ਹਾਂ ਕਿ ਇੱਥੇ ਜ਼ਬਰ ਜਨਾਹ ਘੱਟ ਗਿਣਤੀਆਂ ਦੇ ਉੱਤੇ, ਕਸ਼ਮੀਰ ਦੇ ਵਿੱਚ ਮੁਸਲਮਾਨਾਂ ਦੇ ਉੱਤੇ, ਸਿੱਖਾਂ ਦੇ ਉੱਤੇ ਤੇ ਈਸਾਈਆਂ ਦੇ ਉੱਤੇ, ਸ਼ਡਿਊਲ ਕਾਸਟਾਂ ਦੇ ਉੱਤੇ ਤੇ ਆਦਿਵਾਸੀਆਂ ਦੇ ਉੱਤੇ ਜ਼ਬਰ ਹੋ ਰਹੇ ਹੈ।
ਮਾਨ ਸਾਹਿਬ, ਐਸਜੀਪੀਸੀ ਨੇ ਜਿਹੜਾ ਸੈਟੇਲਾਈਟ ਚੈਨਲ ਨਹੀਂ ਬਣਾਇਆ, ਉਹਨਾਂ ਨੇ ਅਥਾਰਟੀ ਹਜੇ ਇੱਕ ਚੈਨਲ ਨੂੰ ਦੇ ਦਿੱਤੀ ਹੈ। ਕੀ ਕਹਿਣਾ ਚਾਹੁੰਦੇ ਹੋ ਕਿ
ਇਹ ਹਟਦੇ ਨਹੀਂ ਜੀ, ਇਹ ਬਾਦਲ ਦੇ ਅੰਗੂਠਾ ਚੂਪਣ ਤੋਂ ਹਟਦੇ ਨਹੀਂ ਹੈ। ਇਹ ਮਸੰਦ ਬਣ ਚੁੱਕੇ ਹੈ ਤੇ ਦਸਵੇਂ ਪਾਤਸ਼ਾਹ ਦੇ ਕੋਲੇ ਇੰਨੀ ਪਾਵਰ ਸੀ ਕਿ ਉਹਨਾਂ ਨੇ ਸਾਰੇ ਮਸੰਦ ਬਾਟੇ ਦੇ ਵਿੱਚ ਸਿੱਟ ਕੇ ਫੂਕਤੇ ਸੀਗੇ। ਹੁਣ ਸਾਡੇ ਕੋਲੇ ਇੰਨੀ ਪਾਵਰ ਨਹੀਂ ਹੈ, ਸਾਡੇ ਕੋਲੇ ਵੋਟਾਂ ਦੀ ਪਾਵਰ ਹੈ, ਪਰ ਵੋਟ ਸਾਨੂੰ ਇੰਡੀਆ ਦੀ ਸਰਕਾਰ ਵਰਤਣ ਨਹੀਂ ਦਿੰਦੀ। 12 ਸਾਲ ਤੋਂ ਸਾਡੀ ਪਾਰਲੀਮੈਂਟ ਜਿਹੜੀ ਐਸਜੀਪੀਸੀ ਹੈ, ਉਹਦੇ ਇਲੈਕਸ਼ਨਸ ਨਹੀਂ ਹੋਣ ਦਿੰਦੇ। ਪਰਸੋਂ 19 ਤਰੀਕ ਨੂੰ ਆਲ ਪਾਰਟੀ ਮੀਟਿੰਗ ਦੇ ਵਿੱਚ ਮੈਂ ਇਹ ਮੁੱਦਾ ਉਠਾਇਆ ਕਿ ਸਾਡੀ ਪਾਰਲੀਮੈਂਟ ਦੇ ਇਲੈਕਸ਼ਨਸ 12 ਸਾਲ ਤੋਂ ਕਿਉਂ ਨਹੀਂ ਕਰਾ ਰਹੇ, ਤੇ ਸੈਂਟਰ ਵੀ ਰਿਸਪੌਂਸਿਬਲ ਹੈ ਜਿਹੜੀ ਫੇਰ ਬਾਦਲ ਨੂੰ ਇਹਨਾਂ ਨੇ ਉਹ ਰੀਲੇ ਕਰਨ ਨੂੰ ਬਾਣੀ ਫੇਰ ਦੇਤੀ ਹੈ।
ਜਿਹੜਾ ਹੈਗਾ ਜੀ ਇੱਕ ਤੇ ਪੈਨਸ਼ਨ ਦਾ ਮੁੱਦਾ ਜੀ, ਸਰਕਾਰ ਨੇ ਕਿਹਾ ਸੀ ਕਿ ਡਬਲ ਕਰਾਂਗੇ, 25,000 ਹਜ਼ਾਰ ਰੁਪਇਆ ਹਰੇਕ ਮਹਿਲਾ ਨੂੰ ਦੇਵਾਂਗੇ, ਪਰ ਹੁਣ ਜਿਹੜੀਆਂ ਪੈਨਸ਼ਨਾਂ ਨੇ ਬਜ਼ੁਰਗਾਂ ਦੇ ਕੋਲ ਦਿੱਤੀਆਂ ਜਾ ਰਹੀਆਂ, ਉਹਨਾਂ ਤੇ ਵੀ ਕਟੌਤੀ ਕੀਤੀ ਜਾ ਰਹੀ ਹੈ ਤੇ ਇੱਕ ਨਵੀਆਂ ਸ਼ਰਤਾਂ ਰੱਖੀਆਂ ਜਾ ਰਹੀਆਂ ਕਿ ਸਰਟੀਫਿਕੇਟ ਲੈ ਕੇ ਆਓ। ਦੱਸੋ ਬਜ਼ੁਰਗ ਕਿੱਥੋਂ ਸਰਟੀਫਿਕੇਟ ਲੈ ਕੇ ਆਉਣਗੇ?
ਨਹੀਂ, ਕਿਤੋਂ ਨਹੀਂ ਲੈ ਕੇ ਆ ਸਕਦੇ ਜੀ। ਇਹ ਚੀਜ਼ ਜਿਹੜੀ ਨਵੀਂ ਕੀਤੀ ਹੈ, ਜਿਹੜੀ ਇਸ ਗੌਰਮੈਂਟ ਨੇ ਕਾਨੂੰਨ ਪੈਦਾ ਕੀਤਾ ਗੁਰਦੁਆਰਿਆਂ ਦੇ ਉੱਤੇ, ਇਹ ਸੰਵਿਧਾਨ ਤੇ ਜਿਹੜਾ ਸਾਡਾ ਇਤਿਹਾਸ ਹੈ ਉਹਦੇ ਖਿਲਾਫ ਹੈ।
ਜੀ।
ਕਿਉਂ ਕਰਕੇ ਹਰੇਕ ਸਕੀਮ ਜਿਹੜੀ ਚੱਲਣੀ ਹੈ ਉਹ SGPC draft ਕਰਦੀ ਹੈ, ਫਿਰ ਸਰਕਾਰ ਦੇ ਉੱਤੇ ਜਾਂਦਾ ਹੈ, ਜਾਂ ਫਿਰ ਪੰਜਾਬ ਦੀ ਅਸੈਂਬਲੀ ਉਹਨੂੰ ਕਰਦੀ ਹੈ ਜਾਂ ਸੈਂਟਰ ਦੀ ਪਾਰਲੀਮੈਂਟ ਕਰਦੀ ਹੈ। ਸਿੱਧਾ ਜਿਹੜਾ ਭਗਵੰਤ ਜੀ ਨੇ ਬਿੱਲ ਪਾਸ ਕਰਤਾ ਹੈ ਕਿ ਇਸ ਜਿਹੜੀ ਬਾਣੀ ਦੀ ਰੀਲੇ ਹੋ ਰਹੀ ਹੈ, ਇਹ ਅਸੀਂ ਹੋਰਾਂ ਤੋਂ ਕਰਾਉਣਾ ਚਾਹੁੰਦੇ ਹਾਂ, ਇਹ ਬਿਲਕੁਲ ਠੀਕ ਗੱਲ ਹੈ, ਪਰ ਸਰਕਾਰ ਸਾਡੇ ਗੁਰਦੁਆਰਿਆਂ ਦੇ ਵਿੱਚ ਦਖਲਅੰਦਾਜ਼ੀ ਨਹੀਂ ਦੇ ਸਕਦੀ।
ਮਾਨ ਸਾਹਿਬ, ਇੱਕ ਕੇਂਦਰ ਦੇ ਵਿੱਚ ਲਗਾਤਾਰ ਅਲਾਈਅੰਸ ਹੋ ਰਹੇ ਨੇ, ਪਾਰਲੀਮੈਂਟ ਦੀਆਂ ਚੋਣਾਂ ਹੈਗੀਆਂ 2024 ਚ, ਤਾਂ ਤੁਹਾਡੀ ਪਾਰਟੀ ਕਿਸੇ ਨਾਲ ਅਲਾਈਅੰਸ ਕਰੂਗੀ ਜਾਂ ਕੋਈ ਇੱਦਾਂ ਦੀ ਗੱਲਬਾਤ ਤੁਹਾਡੀ ਚੱਲ ਰਹੀ ਹੈ ਕੋਈ?
ਮੈਂ ਸ਼ੂਦਰਾਂ ਦੀ ਗੱਲ ਕਰ ਰਿਹਾ, ਆਦਿਵਾਸੀਆਂ ਦੀਆਂ ਗੱਲ ਕਰਦੇ ਹਾਂ, ਘੱਟ ਗਿਣਤੀਆਂ ਦੀਆਂ ਗੱਲ ਕਰ ਰਿਹਾ। ਮੈਂ ਤਿੰਨਾਂ ਦੇ ਵਿੱਚੋਂ ਇੱਕ ਹੈ, ਸਾਡੇ ਨਾਲ ਕੋਈ ਗੱਲ ਕਰਨ ਨੂੰ ਚਾਹੁੰਦਾ ਹੀ ਨਹੀਂ ਹੈ।
ਮਾਨ ਸਾਹਿਬ,
ਕਿੱਥੇ ਜਾਈਏ ਦੱਸੋ? ਜੇ ਤੁਸੀਂ ਨਹੀਂ ਸਾਡੇ ਨਾਲ ਚੱਲੋਗੇ, ਸਾਡੇ ਨਾਲ ਤਾਂ ਇਹ ਸਾਰੇ ਗਠਬੰਧਨ ਇਹ ਕਹਿੰਦੇ ਹੈ ਕਿ ਇਹ ਸ਼ੂਦਰ ਲੋਕ ਹੈ।
ਮਾਨ ਸਾਹਿਬ, ਦਿੱਲੀ ਵਿੱਚ ਆਮ ਆਦਮੀ ਪਾਰਟੀ ਨੇ ਕਾਂਗਰਸ ਨੂੰ ਸਮਰਥਨ ਦਿੱਤਾ ਹੈ ਤੇ ਪੰਜਾਬ ਵਿੱਚ ਉਹਨਾਂ ਦੇ ਉਲਟ ਨੇ, ਕੀ ਸਮਝਦੇ ਹੋ ਰਾਜਨੀਤੀ?
ਇਹ ਤਾਂ ਉਹਨਾਂ ਦੀ ਮਰਜ਼ੀ ਹੁੰਦੀ ਹੈ ਜੀ, ਆਮ ਪਾਰਟੀ ਨੂੰ ਜਿੱਥੇ ਮਰਜ਼ੀ ਜਾਏ। ਇਹ ਮੇਰਾ ਮਤਲਬ ਆਪਾਂ ਕੀ ਕਹਿ ਸਕਦੇ।
ਪਰ ਕੁਝ ਦਿਨ ਪਹਿਲਾਂ ਤੱਕ ਵਿਰੋਧ ਤਾਂ ਹੁੰਦੀ ਸੀ
ਵਿਰੋਧ ਕਰਦੇ ਪਏ ਸੀ ਕਾਂਗਰਸ ਦਾ ਜੀ।
ਇਹੀ ਕਾਂਗਰਸੀ ਲੀਡਰਾਂ ਦਾ ਵਿਰੋਧ
ਬਿੱਟੂ ਇੱਥੇ ਬਿੱਟੂ MP ਸਾਹਿਬ ਬਹੁਤ ਵਿਰੋਧ ਕਰ ਰਹੇ ਨੇ।
ਫਿਰ ਉਹਨਾਂ ਨੇ ਜਿਹੜਾ ਮਨਪ੍ਰੀਤ ਸਿੰਘ ਬਾਦਲ 'ਚ ਗਿਆ, ਉਹਨੂੰ ਫੜ ਕੇ ਦੱਸਤਾ ਨਾ ਕਿ ਅਸੀਂ BJP ਦੇ ਖਿਲਾਫ ਹੈ ਤੇ ਕਾਂਗਰਸ ਦੇ ਹਿੱਤ 'ਚ ਹੈ। ਜਿਹੜਾ ਬੰਦਾ ਕਾਂਗਰਸ ਤੋਂ ਭਗੌੜਾ ਹੋਇਆ ਸੀ, ਉਹਨੂੰ ਵਿਜੀਲੈਂਸ ਦੇ ਅੱਗੇ ਪੇਸ਼ ਕਰ ਰਹੇ ਹੈ। ਇਹਨਾਂ ਦਾ ਕੋਈ ਪਤਾ ਨਹੀਂ ਜੀ, ਇਹਨਾਂ ਦੀ ਕੋਈ ਆਈਡੀਓਲੋਜੀ ਨਹੀਂ, ਕੋਈ ਕੁਛ ਨਹੀਂ ਹੈ। ਇਹ ਇਹਨਾਂ ਨੂੰ ਵਾਕਫੀਅਤ ਹੈ ਨਹੀਂ ਗੀ। ਇਹ ਬਿਲਕੁਲ ਤੁਸੀਂ ਸਾਰਿਆਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਖਰਾਬ ਕੀਤਾ ਹੋਇਆ ਤੇ ਸਾਡਾ ਭਵਿੱਖ ਮਾਰਿਆ ਹੋਇਆ।
ਇੱਕ ਤੁਹਾਡੇ ਪੁਰਾਣੇ ਸਾਥੀ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਛੱਡ ਕੇ ਗਏ ਨੇ, ਬਹੁਤ ਪੁਰਾਣੇ ਸਾਥੀ ਸੀ ਤੁਹਾਡੇ, ਕਿੱਦਾਂ ਦਾ ਲੱਗ ਰਿਹਾ ਪਾਰਟੀ?
ਉਹ ਬਹੁਤ ਸਾਡੀ ਕਿਸਮਤ ਮਾੜੀ ਹੈ ਜੀ, ਉਹਨਾਂ ਨੇ ਬਹੁਤ ਸਾਡੀ ਪਾਰਟੀ ਦੇ ਲਈ ਕੰਮ ਕੀਤੇ ਹੈਗੇ ਆ। ਗੁਜਰਾਤ ਦੇ ਵਿੱਚ ਜਦੋਂ ਮੋਦੀ ਸਾਹਿਬ ਨੇ 60,000 ਸਿੱਖ ਜ਼ਿਮੀਂਦਾਰ ਬੇਘਰ ਬੇਜ਼ਮੀਨੇ ਕਰਤੇ ਸੀ, ਉੱਥੇ ਗਏ ਸੀ, ਕਸ਼ਮੀਰ 'ਚ ਗਏ ਸੀਗੇ, ਫਿਰ ਹਿਮਾਚਲ 'ਚ ਜਾਂਦੇ ਹੈ, ਯੂਪੀ 'ਚ ਜਾਂਦੇ ਹੈ, ਜਿੱਥੇ ਵੀ ਸਿੱਖਾਂ ਦੇ ਉੱਤੇ ਜ਼ਬਰ ਹੁੰਦਾ ਹੈ, ਜਸਕਰਨ ਸਿੰਘ ਜੀ ਉੱਥੇ ਗਏ ਹੈ। ਸਾਨੂੰ ਬਹੁਤ ਉਹਨਾਂ ਦਾ ਘਾਟਾ ਪਿਆ ਜਿਹੜਾ ਇਹ ਉਹ ਪਾਰਟੀ ਛੱਡ ਕੇ ਚਲੇ ਗਏ।
ਕੀ ਭਵਿੱਖ ਦੇ ਵਿੱਚ ਉਹਨਾਂ ਨੂੰ ਨੇੜੇ ਲਾਉਣ ਦੀ ਦੁਬਾਰਾ ਕੋਸ਼ਿਸ਼ ਹੋ ਸਕਦੀ?
ਜਿਹੜੇ ਮੈਂ ਬਚਨ ਕੀਤੇ ਆ ਹੁਣੇ, ਉਹ ਮੈਂ ਨੇੜੇ ਹੀ ਲਾ ਰਿਹਾ, ਦੂਰ ਤਾਂ ਮੈਂ ਲਾਇਆ ਨਹੀਂ।
ਸਰ, ਲੱਗ ਜਾਣਗੇ ਨੇੜੇ?
ਇਹ ਤਾਂ ਤੁਸੀਂ ਟੋਹ ਕੇ ਦੇਖੋਗੇ ਤਾਂ ਪਤਾ ਲੱਗ ਜੂਗਾ।
ਮਾਨ ਸਾਹਿਬ, ਢੀਂਡਸਾ ਸਾਹਿਬ ਨੇ ਕਿਹਾ ਹੈ ਕਿ ਮੈਂ ਅਕਾਲੀ ਦਲ ਦਾ ਅਸਲੀ ਵਾਰਿਸ ਹਾਂ, ਬਾਕੀ ਸਭ ਜਿਹੜੇ ਸੀਗੇ ਉਹ ਨਕਲੀ ਸੀ।
ਕੌਣ?
ਢੀਂਡਸਾ ਸਾਹਿਬ ਨੇ।
ਫਿਰ ਉਹ ਬਜ਼ੁਰਗ ਆਦਮੀ ਹੈ ਯਾਰ, ਮੈਂ ਕੀ ਕਹਿ ਸਕਦਾ ਉਹਨਾਂ ਨੂੰ?
ਮਾਨ ਸਾਹਿਬ, 2022 ਦੇ ਵਿੱਚ
ਉਹਨਾਂ ਦੀ ਮੌਜ ਹੈ ਇਹ ਬਜ਼ੁਰਗਾਂ ਦੀ।
ਮਾਨ ਸਾਹਿਬ, 2022 ਦੇ ਵਿੱਚ ਪੰਜਾਬ ਦੇ ਲੋਕਾਂ ਨੇ ਇੱਕ ਬਦਲਾਅ ਲਿਆਂਦਾ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ। ਕੀ ਲੱਗਦਾ ਜਿਹੜੇ ਲੋਕ ਸਭਾ ਦੇ ਸਭ ਤੋਂ ਵੱਡੇ ਇਲੈਕਸ਼ਨ ਹੋਣ ਜਾ ਰਹੇ ਨੇ 24 ਦੇ ਵਿੱਚ, ਜਿਹੜੀ ਸੱਤਾਧਾਰੀ ਪਾਰਟੀ ਹੈ ਉਹਨੂੰ ਦੁਬਾਰਾ ਲੋਕ ਲੈ ਕੇ ਆਉਣਗੇ ਜਾਂ ਹਾਰ ਵੇਖਣੀ ਪਏਗੀ ਬੀਜੇਪੀ ਨੂੰ?
ਜਿਹੜਾ ਕੁਝ ਮਣੀਪੁਰ 'ਚ ਹੋ ਰਿਹਾ ਹੈ, ਜੋ ਕੁਝ ਸਾਰੇ ਦੇਸ਼ ਦੇ ਵਿੱਚ ਹੋ ਰਿਹਾ ਹੈ, ਘੱਟ ਗਿਣਤੀਆਂ ਦੇ ਉੱਤੇ ਜ਼ਬਰ ਹੋ ਰਿਹਾ ਹੈ, ਇਹ ਟਰਾਈਬਲਸ ਦੇ ਉੱਤੇ ਜ਼ਬਰ ਹੋ ਰਿਹਾ ਹੈ, ਸ਼ਡਿਊਲ ਕਾਸਟ ਦੇ ਉੱਤੇ ਜ਼ਬਰ ਹੋ ਰਿਹਾ ਹੈ, ਮੈਨੂੰ ਨਹੀਂ ਦਿਖਦਾ ਕਿ ਇਹ ਜਿਹੜੇ ਸਵਰਨ ਜਾਤੀ ਦੀਆਂ ਪਾਰਟੀਆਂ ਹੈਗੀਆਂ ਇਹਨਾਂ ਨੂੰ ਕੋਈ ਮੂੰਹ ਲਾ ਸਕਦਾ ਹੈਗਾ।
ਜੀ।
ਮਾਨਸਾ ਦੇ ਵਿੱਚ
ਯੂਪੀ ਦੇ ਵਿੱਚ ਖੋਤਿਆਂ ਦੇ ਉੱਤੇ ਚੜ੍ਹਾ ਦਿੰਦੇ ਹੈ, ਯੂਪੀ ਦੇ ਵਿੱਚ ਇਹਨਾਂ ਨੂੰ ਮਾਰ ਦਿੰਦੇ ਹੈ, ਇਹਨਾਂ ਦੇ ਉੱਤੇ ਜਬਰ ਜਨਾਹ ਕਰਦੇ ਹੈ। ਯੂਪੀ ਦੇ ਵਿੱਚ ਤਾਂ ਜਿਹੜਾ ਕੁਛ ਹੁੰਦਾ ਹੈ ਉਹ ਉੱਥੇ ਹੋ ਰਿਹਾ।
ਮਾਨਸਾ ਜਿਹੜਾ ਮੁੰਡਾ ਨੌਜਵਾਨ ਪਰਮਿੰਦਰ ਸਿੰਘ ਝੋਟਾ ਤੇ ਕੁਛ ਨਾਲ ਦੇ ਸਾਥੀਆਂ ਨੂੰ ਉਹਨਾਂ ਨੇ ਸਰਕਾਰ ਨੇ ਪਰਚਾ ਪਾ ਕੇ ਅੰਦਰ ਦਿੱਤਾ ਜੀ, ਉਹਨੂੰ ਕਿਵੇਂ ਦੇਖਦੇ?
ਉਹ ਤਾਂ ਮੈਂ DC ਨੂੰ ਚਿੱਠੀ ਲਿਖੀ ਹੈ ਕਿ ਇਹ ਤਾਂ ਬਹੁਤ ਮਾੜਾ ਕੰਮ ਕੀਤਾ, ਨਾ ਤਾਂ ਤੁਸੀਂ ਸਰਚ ਤਲਾਸ਼ੀ ਦਾ ਵਾਰੰਟ ਦਿੱਤਾ ਹੈ, ਨਾ ਤੁਸੀਂ ਅਰੈਸਟ ਦਾ ਵਾਰੰਟ ਦਿੱਤਾ ਹੈ, ਸਿੱਧਾ ਤੁਸੀਂ ਉਹਦੇ ਘਰ 'ਚ ਚਲੇ ਗਏ ਹੋ, ਉਹਨਾਂ ਦੇ ਘਰ ਵਾਲਿਆਂ ਨੂੰ ਵੀ ਹੱਥ ਪੈਰ ਪਾਏ ਹੈ, ਨਾ ਤੁਹਾਡੇ ਕੋਲ ਲੇਡੀ ਕਾਂਸਟੇਬਲ ਸੀਗੀ ਨਾ ਕੁਛ ਸੀਗੀ। ਇਹ ਤਾਂ ਬਹੁਤ ਗਲਤ ਕੀਤਾ ਅਤੇ ਉਹ ਸਿਰਫ ਨਸ਼ਿਆਂ ਤੋਂ ਛੁਡਾ ਰਿਹਾ ਸੀਗਾ। ਅਤੇ ਜੇ ਪਰਸੋਂ ਦੀ ਅਖਬਾਰਾਂ ਦੇਖੋ, ਹਿੰਦ ਦੇ ਹੋਮ ਮਿਨਿਸਟਰ ਨੇ ਕਿਹਾ ਕਿ ਜਿੱਥੇ ਵੀ ਨਸ਼ੇ ਹੋਣ ਉੱਥੇ ਜਾ ਕੇ ਲੋਕ ਛਾਪੇ ਮਾਰਨ ਅਤੇ ਇਕੱਠ ਕਰਨ ਅਤੇ ਇਹ ਜਿਹੜਾ ਧੰਦਾ ਹੈਗਾ ਇਹ ਨਸ਼ਿਆਂ ਦਾ, ਇਹ ਖਤਮ ਕੀਤਾ ਜਾਵੇ।
ਮਾਨ ਸਾਹਿਬ, ਛਿੱਤਰਾਂ ਦਾ ਹਾਰ ਗਲ ਦੇ ਵਿੱਚ ਪਾਉਣਾ ਇਹ ਜਾਇਜ਼ ਹੈ?
ਹਾਂਜੀ,
ਛਿੱਤਰਾਂ ਦਾ ਹਾਰ ਕਿਸੇ ਬੰਦੇ ਦੇ ਗਲ ਦੇ ਵਿੱਚ ਪਾਉਣਾ, ਚਾਹੇ ਉਹ ਦੋਸ਼ੀ ਹੈ, ਇਹ ਜਾਇਜ਼ ਹੈ?
ਇਹ ਤਾਂ ਤੁਹਾਡੀ ਇੱਛਾ, ਅੱਜ ਕੱਲ੍ਹ ਜਮਹੂਰੀਅਤ, ਜੇ ਤੁਸੀਂ ਆਮ ਪਾਰਟੀ ਨੂੰ ਵੋਟ ਪਾ ਸਕਦੇ ਹੋ ਫਿਰ ਐਵੇਂ ਹੀ ਕਰ ਸਕਦੇ ਹੋ ਜਿਵੇਂ ਤੁਸੀਂ ਕਹਿੰਦੇ ਹੋ।
ਮਾਨ ਸਾਹਿਬ, ਜਿਵੇਂ ਹੁਣ ਇਲੈਕਸ਼ਨ ਆਣੀ ਹੈ ਤਾਂ ਤੁਸੀਂ ਮੁੜ ਤੋਂ ਸੰਗਰੂਰ ਤੋਂ ਹੀ ਚੋਣ ਲੜੋਗੇ ਪਾਰਲੀਮੈਂਟ ਦੀ ਜਾਂ ਅੰਮ੍ਰਿਤਸਰ ਤੋਂ ਲੜੋਗੇ?
ਹਾਂ, ਜੇ ਮੈਂ ਜਿਉਂਦਾ ਰਿਹਾ ਤਾਂ ਇੱਥੋਂ ਹੀ ਲੜੂੰਗਾ, ਪਰ ਉਮੀਦ ਘੱਟ ਹੈ, ਕਿਉਂ ਕਰਕੇ ਸਿੱਖ ਜਿਹੜੇ ਖਾਲਿਸਤਾਨ ਮੰਗਦੇ ਆ ਉਹਨਾਂ ਨੂੰ ਮਾਰਿਆ ਜਾ ਰਿਹਾ। ਜੇ ਮੈਂ ਬਚ ਗਿਆ ਤਾਂ ਲੜ ਲੂੰਗਾ।
ਜੇ ਪੰਜਾਬ ਦੀ ਸਰਕਾਰ ਜਿਵੇਂ ਕਹਿ ਸਕਦੇ ਹਾਂ ਜੀ, ਪਹਿਲਾਂ ਜਿਹੜੇ ਵਾਅਦੇ ਸੀਗੇ, ਕਹਿੰਦੇ ਸੀਗੇ ਕਿ VIP culture ਖਤਮ ਕਰਾਂਗੇ, ਉਹ ਕਰਾਂਗੇ, ਕੀ ਤੁਹਾਨੂੰ ਲੱਗਦਾ ਕਿ ਗਰਾਊਂਡ ਲੈਵਲ ਤੇ ਉਸ ਤਰੀਕੇ ਦਾ ਹੈ ਸਰਕਾਰ?
ਇਹ ਤਾਂ ਤੁਹਾਨੂੰ ਜ਼ਿਆਦਾ ਪਤਾ ਜੀ, ਇਹ ਮੇਰਾ ਮਤਲਬ ਇਹ ਤਾਂ ਪੈਰ ਨਹੀਂ ਪਾ ਸਕਦੇ ਜੁੱਤੀਆਂ ਬਗੈਰ ਪਾਣੀ ਦੇ ਵਿੱਚ, ਅਤੇ VIP ਤਾਂ ਕਲਚਰ ਹੁੰਦਾ ਹੈ ਇਹੋ ਜਿਹਾ ਹੀ ਕਿ ਜਦੋਂ ਪਾਣੀ 'ਚ ਜਾਈਏ ਫਿਰ ਜੁੱਤੀਆਂ ਸਣੇ ਜਾਣਾ ਪੈਂਦਾ। ਇਹ ਉਹ ਤਾਂ ਸਾਰਾ ਤੁਸੀਂ ਦੇਖ ਲਿਆ ਫਿਲਮਾਂ ਦੇ ਉੱਤੇ।
ਮਾਨ ਸਾਹਿਬ, ਜੋ ਹੜ੍ਹ ਪੀੜਤ ਨੇ ਜੀ, ਉਹਨਾਂ ਦੇ ਹੰਝੂ ਪੂੰਝਣ ਦੇ ਲਈ ਆਪ ਜੀ ਦੀ ਪਾਰਟੀ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਫਰਜ਼ ਕਿਵੇਂ ਨਿਭਾਏਗੀ?
ਅਸੀਂ ਪੂਰੀ ਇਮਦਾਦ ਕਰਾਂਗੇ ਸੈਂਟਰ ਗੌਰਮੈਂਟ ਦੀ, ਹਰਿਆਣੇ ਦੀ, ਪੰਜਾਬ ਦੀ, ਕਿ ਇਹਨਾਂ ਨੂੰ ਮੁਆਵਜ਼ਾ ਪੂਰਾ ਦਿੱਤਾ ਜਾਵੇ। ਤੇ ਸਾਡੀ ਪਾਰਟੀ ਨੇ ਬੀਜ ਵੀ ਪੈਦਾ ਕਰ ਦਿੱਤਾ ਹੈ, ਇਹ ਪਨੀਰੀ ਆਪਣੀ ਬਾਸਮਤੀ ਦੀ, ਕਿ ਉਹ ਹੋਰ 15 ਦਿਨਾਂ ਤੱਕ ਹੋ ਜੂਗੀ ਤੇ ਜਿਹਨੂੰ ਲੋੜ ਹੋਊਗੀ ਅਸੀਂ ਉਹਨੂੰ ਦੇ ਦੇਵਾਂਗੇ।
ਤੁਸੀਂ ਪਬਲਿਕ ਲਈ ਕੀ
ਮਾਨ ਸਾਹਿਬ, ਲੁਧਿਆਣੇ 'ਚ ਆਪਣਾ ਪ੍ਰਧਾਨ ਕਦੋਂ ਲੈ ਲਓਗੇ? ਤੁਹਾਡਾ ਲੁਧਿਆਣੇ 'ਚ ਪ੍ਰਧਾਨ ਖਤਮ ਹੋ ਚੁੱਕਾ ਹੈ।
ਹਾਂਜੀ,
ਲੁਧਿਆਣੇ 'ਚ ਆਪਣਾ ਪ੍ਰਧਾਨ ਆਪਣੀ ਪਾਰਟੀ ਦਾ ਕਦੋਂ ਕੁ ਐਲਾਨ ਦੋਗੇ?
ਉਹ ਛੇਤੀ ਕਰ ਦਾਂਗੇ ਜੀ, ਤੁਹਾਨੂੰ ਜਿਹੜੀ ਇੱਛਾ ਹੈਗੀ ਪੂਰੀ ਕਰ ਦਾਂਗੇ ਛੇਤੀ ਤੋਂ।
ਪ੍ਰਧਾਨ ਜੀ, ਹੜ੍ਹ ਪੀੜਤਾਂ ਦੀ ਮਦਦ ਲਈ ਤੁਸੀਂ ਸਮਾਜ ਨੂੰ ਕੀ ਅਪੀਲ ਕਰੋਗੇ?
ਹਾਂਜੀ,
ਹੜ੍ਹ ਪੀੜਤਾਂ ਦੀ ਮਦਦ ਵਾਸਤੇ ਸਮਾਜ ਨੂੰ ਕੀ ਅਪੀਲ ਕਰੋਗੇ?
ਸਮਾਜ ਤਾਂ ਜੀ ਬਹੁਤ ਕਰ ਰਹੀ ਹੈ। ਜਿੱਥੇ ਮੈਂ ਜਾਂਦਾ ਉੱਥੇ ਡਾਕਟਰ ਆਏ ਹੋਏ ਹੈ, ਉੱਥੇ ਲੋਕ ਪਿੰਡਾਂ 'ਚੋਂ ਟਰੋਲੀਆਂ ਦੇ ਵਿੱਚੋਂ ਰਾਸ਼ਨ ਭੇਜ ਰਹੇ ਹੈ। ਸਾਰਾ ਕੁਝ ਸਮਾਜ ਤਾਂ ਬਹੁਤ ਕੁਝ ਕਰ ਰਹੀ ਹੈ, ਪਰ ਗੌਰਮੈਂਟ ਨਹੀਂ ਕੱਖ ਕਰਦੀ। ਮੈਂ ਗੌਰਮੈਂਟ ਦਾ ਬੰਦਾ ਇੱਕ ਨਹੀਂ ਦੇਖਿਆ, ਇੰਨਾ ਮੈਂ ਫਿਰਿਆ ਸਾਰੇ ਫਿਰੋਜ਼ਪੁਰ, ਤਰਨਤਾਰਨ ਸਾਹਿਬ, ਆਪਣੇ ਬਾਰਡਰ ਦੇ ਉੱਤੇ ਮੂਨਕ, ਕਾਂਗਰਸ ਦੇ ਇਹ ਹਰਿਆਣੇ ਦੇ ਬਾਰਡਰ ਦੇ ਉੱਤੇ ਕੋਈ ਮੈਨੂੰ ਸਰਕਾਰ ਦਾ ਮੁਲਾਜ਼ਮ ਜਾਂ ਅਫਸਰ ਨਹੀਂ ਦਿਖਿਆ ਹੈਗਾ।
ਮੁੱਖ ਮੰਤਰੀ ਸਾਹਿਬ ਤਾਂ ਪਜਾਮਾ ਲਪੇਟੀ ਫਿਰਦੇ ਆ ਜੀ। ਉਹ ਕਹਿੰਦੇ ਜੀ ਮੈਂ ਤਾਂ ਪਾਣੀ 'ਚ ਤੁਰਿਆ ਫਿਰਦਾ, ਦੇਖੋ ਤੁਹਾਡੇ ਲੋਕਾਂ 'ਚ ਤੁਰਿਆ ਫਿਰਦਾ।
ਉਹ ਤਾਂ ਹੁਣ ਉਹ ਤਾਂ ਊਂ ਵੀ ਲਬੇੜ ਲੈਂਦੇ ਆ।
ਚਲੋ, thank you ਜੀ, thank you ਜੀ, thank you.
ਧੰਨਵਾਦ, ਧੰਨਵਾਦ।